ਸੋ ਅ, ਪੰਜਾਬ ਦੀ ਆਰਥਿਕਤਾ ਦਾ ਬਹੁਤ ਵੱਡਾ ਬੇਸ ਹੈ ਵੀਟ ਔਰ ਪੈਡੀ ਦਾ ਸੀਜ਼ਨ ਪੰਜਾਬ ਦੀ ਇਕੋਨਮੀ ਦਾ। ਸੋ ਅ, ਪਹਿਲੀ ਅਕਤੂਬਰ ਤੋਂ ਜਿਹੜੇ ਝੋਨੇ ਦੀ ਸਰਕਾਰੀ ਖਰੀਦ ਦਾ ਅ, ਸਿਲਸਿਲਾ ਸ਼ੁਰੂ ਹੋ ਰਿਹਾ, ਉਹਦੇ ਸੰਬੰਧ ਦੇ ਵਿੱਚ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਅ, ਮੀਟਿੰਗ ਹੋਈ ਹੈ। ਸੋ ਅ, ਲਗਭਗ ਜਿਹੜਾ ਸਾਨੂੰ ਕੇਂਦਰੀ ਪੂਲ ਦੇ ਲਈ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਦਾ ਟਾਰਗੇਟ ਮਿਲਿਆ। ਸੋ ਅਸੀਂ ਪੰਜਾਬ ਦੇ ਅੰਦਰ ਇੱਕ ਸੌ ਨੱਬੇ ਲੱਖ ਮੀਟ੍ਰਿਕ ਟਨ ਦਾ ਇੰਤਜ਼ਾਮ ਕੀਤਾ। ਸੋ ਅ, ਉਹਦੇ ਲਈ ਸਾਡੇ ਕੋਲ ਅਠਾਰਾਂ ਸੌ ਇੱਕੀ ਮੰਡੀਆਂ ਜਿਹੜੀਆਂ ਆਲਰੇਡੀ ਮਤਲਬ ਚੱਲਦੀਆਂ ਨੇ ਤੇ ਛੇ ਸੌ ਕੁਝ ਮੰਡੀਆਂ ਆਰਜੀ ਤੌਰ ਤੇ ਹਰ ਸਾਲ ਬਣਾਈਆਂ ਜਾਂਦੀਆਂ ਨੇ। ਸੋ ਲਗਭਗ ਤੇਈ ਸੌ ਤੋਂ ਉੱਪਰ ਜਿਹੜੀਆਂ ਮੰਡੀਆਂ ਪੰਜਾਬ ਦੇ ਅੰਦਰ, ਜਿਨ੍ਹਾਂ ਦੇ ਵਿੱਚ ਅੰਦਾਜ਼ਨ ਅੱਠ ਲੱਖ ਤੋਂ ਉੱਪਰ ਪੰਜਾਬ ਦੇ ਕਿਸਾਨ ਨੇ ਆਪਣੀ ਜਿਣਸ ਲੈ ਕੇ ਆਉਣਾ। ਸੋ ਉਹਦੇ ਲਈ ਸਾਰੇ ਜਿਹੜੇ ਆ ਢੁਕਵੇਂ ਪ੍ਰਬੰਧ, ਅ, ਚਾਹੇ ਉਹ ਅ, ਗੱਟਿਆਂ ਦਾ ਪ੍ਰਬੰਧ ਆ, ਬੋਰੀਆਂ ਦਾ। ਸੋ ਇਕਤਾਲੀ ਹਜ਼ਾਰ ਕਰੋੜ ਤੋਂ ਉੱਪਰ ਜਿਹੜੀ ਆ ਉਹ ਸਾਨੂੰ ਸੀਸੀਐਲ ਵੀ ਅ, ਮਿਲ ਚੁੱਕੀ ਆ। ਸੋ ਕਿਸੇ ਵੀ ਪੱਖ ਤੋਂ ਜਿਹੜੇ ਇੰਤਜ਼ਾਮ ਦੇ ਸਵਾਲ ਨੇ ਉਹ ਪੂਰੇ ਅ, ਜਿਹੜੇ ਆ ਉਹ ਅ, ਮਤਲਬ ਕਰ ਲਏ ਗਏ ਆ। ਔਰ ਵਿਸ਼ੇਸ਼ ਤੌਰ ਤੇ ਅ, ਇਸ ਸੀਜ਼ਨ ਦੇ ਦੌਰਾਨ ਅ, ਮਾਨਯੋਗ ਮੁੱਖ ਮੰਤਰੀ ਜੀ ਦੀ ਹਦਾਇਤ ਹੈ ਟੋਟਲ ਡੀਸੀ ਸਾਹਿਬਾਨ ਨੂੰ ਕਿ ਉਹ ਅ, ਹਰ ਰੋਜ਼ ਮੰਡੀਆਂ 'ਚ ਜਾਇਆ ਕਰਨਗੇ ਔਰ ਮੰਡੀਆਂ ਦੇ ਅੰਦਰ ਅ, ਪਾਣੀ ਦੇ ਇੰਤਜ਼ਾਮ ਦਾ ਸਵਾਲ ਹੈ, ਉੱਥੇ ਅ, ਕਿਸਾਨਾਂ ਦੀ ਕੋਈ ਮੁਸ਼ਕਲ ਹੈ, ਮਜ਼ਦੂਰਾਂ ਦੀ ਕੋਈ ਮੁਸ਼ਕਲ ਹੈ, ਕੋਈ ਆੜ੍ਹਤੀਆਂ ਦੀ ਮੁਸ਼ਕਲ ਹੈ, ਯਾਨੀ ਕਿ ਪ੍ਰੋਕਿਉਰਮੈਂਟ ਨਾਲ ਜੁੜੀ ਕੋਈ ਵੀ ਫੈਕਲਟੀ ਹੈ ਜਿਹਦਾ ਕੋਈ ਸਵਾਲ ਹੈ, ਉਹ ਹਰ ਰੋਜ਼ ਮਾਨਯੋਗ ਮੁੱਖ ਮੰਤਰੀ ਜੀ ਨੂੰ ਰਿਪੋਰਟ ਦਿਆ ਕਰਨਗੇ ਟੋਟਲ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ। ਸੋ ਅਸੀਂ ਵੀ ਲਗਾਤਾਰ ਇਹਨਾਂ ਦਿਨਾਂ ਦੇ ਦੌਰਾਨ ਫੀਲਡ ਦੇ ਵਿੱਚ ਰਹਿਣਾ। ਸੋ ਅ, ਬਸ ਕੁਦਰਤ ਅ, ਮਿਹਰ ਰੱਖੇ, ਪੰਜਾਬ ਦੇ ਅੰਦਰ ਮੌਸਮ ਚੰਗਾ ਰ- ਮਤਲਬ ਰਵੇ। ਸੋ ਅਸੀਂ ਪੰਜਾਬ ਦੇ ਕਿਸਾਨਾਂ ਨੂੰ ਇੱਕੋ ਹੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਅ, ਜਦੋਂ ਦੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਇਹ ਸਾਡਾ ਛੇਵਾਂ ਸੀਜ਼ਨ ਹੈਗਾ ਪ੍ਰੋਕਿਉਰਮੈਂਟ ਦਾ, ਅਸੀਂ ਬੜੇ ਸਮੂਥਲੀ ਚਲਾਏ ਆ। ਸੋ ਇਹ ਵੀ ਸੀਜ਼ਨ ਜਿਹੜਾ ਆ ਉਹ ਵਧੀਆ ਰਵੇ। ਇੱਕ ਹੀ ਉਹਨਾਂ ਨੂੰ ਅਪੀਲ ਆ ਵੀ ਆਪਣਾ ਜਿਹੜੀ ਫਸਲ ਹੈ ਉਹਨੂੰ ਥੋੜ੍ਹਾ ਜਿਹਾ ਸੁਆ- ਸੁਕਾ ਕੇ ਲਿਆਂਦਾ ਜਾਵੇ, ਸੁਆਰ ਕੇ ਲਿਆਂਦਾ ਜਾਵੇ, ਤਾਂ ਜੋ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਮੋਇਸਚਰ ਦੀ ਜਾਂ ਇਸ ਕਿਸਮ ਦੀ ਪ੍ਰੋਬਲਮ ਨਾ ਆਵੇ। ਸੋ ਅ, ਕਿਸਾਨਾਂ ਨੂੰ ਅਪੀਲ ਆ ਚੜ੍ਹਦੀ ਕਲਾ 'ਚ ਰਹਿਣ। ਅਸੀਂ ਸਾਰੇ ਪ੍ਰਬੰਧ ਕੀਤੇ ਆ ਔਰ ਹਰ ਸਾਲ ਦੀ ਤਰ੍ਹਾਂ ਕੱਲਾ ਕੱਲਾ ਦਾਣਾ ਚੱਕਾਂਗੇ ਔਰ ਅ, ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜੀ ਅਦਾਇਗੀ ਆ ਉਹਦਾ ਵੀ ਸਰਕਾਰ ਨੇ ਪੂਰਾ ਜਿਹੜਾ ਆ ਉਹ ਇੰਤਜ਼ਾਮ ਕੀਤਾ। ਸੋ ਮੋਟੇ ਤੌਰ ਦੇ ਉੱਤੇ ਪ੍ਰੋਕਿਉਰਮੈਂਟ ਨਾਲ ਜੁੜੇ ਜਿੰਨੇ ਵੀ ਇੰਤਜ਼ਾਮ ਨੇ ਅ, ਉਹ ਮੁਕੰਮਲ ਕਰ ਲਏ ਗਏ ਆ ਔਰ ਸਾਰੇ ਮੁਲਾਜ਼ਮ, ਸਾਰੇ ਅਫੀਸਰ ਡਿਪਿਊਟ ਕਰ ਦਿੱਤੇ ਗਏ ਆ। ਸੋ ਕਿਸੇ ਤਰ੍ਹਾਂ ਦੀ ਕੋਈ ਮੰਡੀ ਦੇ ਅੰਦਰ ਅ, ਕਿਸਾਨ ਨੂੰ, ਮਜ਼ਦੂਰ ਨੂੰ, ਆੜ੍ਹਤੀ ਨੂੰ, ਮਿਲਰ ਨੂੰ ਦਿੱਕਤ ਨਾ ਆਵੇ, ਇਹ ਸਾਡੀ ਵਚਨਬੱਧਤਾ ਹੈ।
ਆੜ੍ਹਤੀ ਐਸੋਸੀਏਸ਼ਨ ਕਹਿ ਰਹੀ ਹੈ ਜੀ ਇੱਕ ਤਰੀਕ ਤੋਂ ਅਸੀਂ ਹੜਤਾਲ ਤੇ ਹੋਵਾਂਗੇ, ਖਰੀਦ ਨਹੀਂ ਕਰਾਂਗੇ, ਉਸ ਦੇ ਲਈ ਕੀ ਅਰੇਂਜਮੈਂਟ ਨੇ?
ਤੁਸੀਂ ਕਰ ਦਿਓ।
ਹਾਂਜੀ।
ਅੱਗੇ ਅੱਗੇ ਅੱਗੇ।
ਕਰਤਾ ਕਰਤਾ ਜੀ।
वो चेंज कर दिया, आराम से बोलो।
ਅ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਪੰਜਾਬ ਵਾਸੀਆਂ ਨੂੰ ਇਹ ਵੱਡੀ ਖੁਸ਼ਖਬਰੀ ਹੈ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਜਿਹੜੇ ਮਾਨਯੋਗ ਮੁੱਖ ਮੰਤਰੀ ਨੇ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਹੈ, ਉਹ ਤੰਦਰੁਸਤ ਹੋ ਕੇ ਅੱਜ ਉਹਨਾਂ ਨੇ, ਜਿਨ੍ਹਾਂ ਦੇ ਮਨ ਵਿੱਚ ਫਿਕਰ ਵੀ ਹੈ ਪੰਜਾਬ ਪ੍ਰਤੀ, ਪ੍ਰੋਕਿਉਰਮੈਂਟ ਤੇ ਪਹਿਲੀ ਮੀਟਿੰਗ, ਕਿਉਂਕਿ ਸਾਡੇ ਫਸਲ ਆਉਣ ਵਾਲੀ ਆ, ਆ ਗਈ ਹੈ, ਇਸ ਲਈ ਉਹਨਾਂ ਨੇ ਰੱਖੀ ਹੈ।
ਲੀਮੀਡੀਆ ਨੀਵਾਂ ਕਰ ਬਈ।
ਚਾਹੇ ਅਜੇ ਡਾਕਟਰਾਂ ਨੇ ਉਹਨਾਂ ਨੂੰ ਥੋੜਾ ਇਸ ਕਰ ਰੋਕਿਆ ਸੀ ਵੀ ਅਜੇ ਇੱਕ ਦੋ ਚਾਰ ਦਿਨ ਥੋੜਾ ਆਰਾਮ ਕਰਨਾ ਚਾਹੀਦਾ, ਪਰ ਫਿਰ ਵੀ ਇਸ ਗੱਲ ਦਾ ਫਿਕਰ ਕਰਦਿਆਂ ਹੋਇਆਂ ਉਹਨਾਂ ਨੇ ਇਹ ਮੀਟਿੰਗ ਰੱਖੀ। ਮੇਰੇ ਸਾਥੀ ਸ੍ਰੀ ਲਾਲ ਚੰਦ ਜੀ ਕਟਾਰੂ ਚੱਕ ਸਾਹਿਬ ਨੇ ਸਾਰਾ ਕੁਝ ਤੁਹਾਡੇ ਅੱਗੇ ਬਿਆਨ ਕਰ ਦਿੱਤਾ ਕਿ ਫਸਲਾਂ 'ਚ ਕਦੇ ਵੀ ਪਹਿਲਾਂ ਵੀ ਇਹੋ ਜਿਹੀ ਗੱਲ ਨਹੀਂ ਆਈ ਤੇ ਹੁਣ ਵੀ ਉਹ ਨਾਲ ਦੀ ਨਾਲ ਚੱਕੀ ਜਾਊਗੀ, ਉਹਨਾਂ ਦੇ ਜਿਹੜੇ ਪੇਮੈਂਟ ਵੀ ਨਾਲ ਦੀ ਨਾਲ ਹੋਊਗੀ। ਕਿਸੇ ਗੱਲ ਦੀ ਤਕਲੀਫ ਨਾ ਮੰਡੀਆਂ 'ਚ ਜਿਹੜੇ ਪ੍ਰਬੰਧ ਕਰਨੇ ਹੁੰਦੇ ਮੰਡੀ ਬੋਰਡ ਨੇ, ਉਹ ਸਾਰੇ ਵਧੀਆ ਢੰਗ ਨਾਲ ਹੋ ਗਏ ਤੇ ਹੋ ਜਾਣਗੇ। ਜੇ ਕੋਈ ਮਾੜੀ ਮੋਟੀ ਰਹੀ ਵੀ, ਉਹ ਇੱਕ ਤਰੀਕ ਤੋਂ ਸਾਡੀ ਇਹ ਜਿਹੜੀ ਮੰਡੀ ਚੱਲਣੀ ਹੈ। ਤੇ
ਆੜ੍ਹਤੀਆਂ ਦੇ ਵਿਵਾਦ ਤੇ ਕੀ ਕੀ
ਪਰ ਆੜ੍ਹਤੀਏ ਸਾਫ਼ ਤੌਰ ਤੇ ਕਹਿੰਦੇ ਜੀ ਅਸੀਂ ਮੰਡੀਆਂ ਨਹੀਂ ਚਲਾਵਾਂਗੇ ਇੱਕ ਤਰੀਕ ਤੋਂ।
ਵੇਖੋ, ਆੜ੍ਹਤੀ ਸਾਡੇ ਨਾਲ ਮੀਟਿੰਗ ਕਰਕੇ ਗਏ ਆ, ਉਹਨਾਂ ਦੀਆਂ ਜੋ ਮੰਗਾਂ ਮੁਸ਼ਕਲਾਂ ਸਨ ਉਹਨੂੰ ਅਸੀਂ ਪੂਰੀ ਪੂਰੇ ਖੁੱਲ੍ਹ ਦਿਲੀ ਨਾਲ ਸੁਣਿਆ ਔਰ ਵਿਚਾਰਿਆ, ਉਹਨਾਂ ਨਾਲ ਵਿਚਾਰਿਆ। ਤਿੰਨ ਘੰਟੇ ਸਾਡੀ ਮੀਟਿੰਗ ਚੱਲੀ ਹੈ। ਉਹ ਵੀ ਇਸ ਗੱਲ ਦੇ ਨਾਲ ਸਹਿਮਤ ਸਨ। ਉਹ ਜਿਹੜੀਆਂ ਇੱਕ ਦੋ ਗੱਲਾਂ ਕਹਿੰਦੇ ਸੀ ਵੀ ਹੁਣੇ ਤੁਸੀਂ ਕੋਈ ਐਲਾਨ ਕਰੋ, ਉਹਨਾਂ ਨੂੰ ਅਸੀਂ ਆਖਿਆ ਸੀ ਵੀ ਸਰਦਾਰ ਭਗਵੰਤ ਸਿੰਘ ਮਾਨ ਆ ਜਾਂਦੇ ਆ, ਉਸ ਤੋਂ ਬਾਅਦ ਆਪਾਂ ਬੈਠ ਕੇ ਤੁਹਾਡੀ ਉਹਨਾਂ ਨਾਲ ਮੀਟ ਮੀਟਿੰਗ ਕਰਾ ਦਿਆਂਗੇ ਤੇ ਇਹ ਕੋਈ ਨਿੱਕੇ ਮੋਟੇ ਮਸਲੇ ਆ ਉਹ ਵੀ ਹੱਲ ਹੋ ਜਾਣਗੇ। ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀ ਵੀ ਹਾਂ ਠੀਕ ਆ, ਅਸੀਂ ਜਾ ਕੇ, ਮੈਨੂੰ ਨਹੀਂ ਪਤਾ ਹੁਣ ਬਾਹਰ ਜਾ ਕੇ ਉਹਨਾਂ ਨੇ ਕੀ ਕਹਿ ਦਿੱਤਾ। ਸਾਡੇ ਨਾਲ ਉਹਨਾਂ ਨੇ ਗੱਲ ਕੀਤੀ ਸੀ ਵੀ ਅਸੀਂ ਆਪਣੇ ਜ਼ਿਲ੍ਹਾ ਪ੍ਰਧਾਨ ਇੱਥੇ ਹੈ, ਦੂਸਰੇ ਨਾਲ ਅਸੀਂ ਗੱਲ ਕਰਕੇ ਠੀਕ ਹੈ, ਇੱਥੇ ਕਿਸਾਨਾਂ ਨੂੰ ਵੀ ਦਿੱਕਤ ਆਉਣੀ ਚਾਹੀਦੀ ਤੇ ਸਾਨੂੰ ਵੀ ਨਹੀਂ, ਉਹਨਾਂ ਦੇ ਮਸਲੇ ਵੀ ਅਸੀਂ ਹੱਲ ਕਰਨ ਲਈ ਖੁੱਲ੍ਹਾ ਦਿਲ ਹੈ। ਇੱਕ ਦਿਨ ਕੋਈ ਮਸਲਾ ਹੱਲ ਨਹੀਂ ਹੋਏਗਾ।
ਆੜ੍ਹਤੀਏ ਕਹਿੰਦੇ ਜੀ ਮੀਟਿੰਗ ਬਹੁਤ ਸੋਹਣੀ ਹੋਈ, ਮਾਹੌਲ ਬਹੁਤ ਵਧੀਆ ਸੀ, ਪਰ ਗੱਲ ਸਿਰੇ ਨਹੀਂ ਲੱਗੀ। ਉਹ ਕਹਿੰਦੇ ਇਸ ਕਰਕੇ ਅਸੀਂ ਇੱਕ ਤਰੀਕ ਤੋਂ ਹੜਤਾਲ ਰੱਖਾਂਗੇ।
ਗੱਲ ਗੱਲ ਸਿਰੇ ਲੱਗਣ ਦੀ, ਵੇਖੋ ਤੁਸੀਂ ਸਾਰੇ ਸਿਆਣੇ ਹੋ, ਸਾਰੇ ਪੱਖਾਂ ਤੋਂ ਬਹੁਤ ਵਧੀਆ ਇੱਕ ਦੂਸਰੇ ਨਾਲ ਗੱਲਬਾਤ ਸੁਣ ਕੇ, ਔਰ ਇਹਦਾ ਫੈਸਲਾ ਇੱਕ ਮਿੰਟ 'ਚ ਨਹੀਂ ਹੋ ਸਕਦਾ, ਥੋੜਾ ਸਮਾਂ ਲੱਗਦਾ। ਉਹਨਾਂ ਤੋਂ ਅਸੀਂ ਸਮਾਂ ਮੰਗਿਆ ਸੀ, ਉਹਨਾਂ ਨੇ ਵੀ ਇਸ ਗੱਲ ਤੇ ਹੋ ਸਕਦਾ ਬਾਅਦ ਵਿੱਚ ਇੱਕ ਦੂਸਰੇ ਨੂੰ ਅਗਲਾ ਕਹਿੰਦਾ ਵੀ ਐਂ ਕਹਿ ਕੇ ਜਾਓ, ਪਰ ਨਹੀਂ, ਸਾਡੇ ਕੋਲੇ ਉਹਨਾਂ ਨੇ ਕਿਹਾ ਸੀ ਵੀ ਠੀਕ ਹੈ, ਜਦੋਂ
ਯਾਨੀ ਇੱਕ ਅਕਤੂਬਰ ਤੋਂ ਪਹਿਲਾਂ ਰਾਜੀ ਕਰ ਲਓਗੇ ਤੁਸੀਂ ਵੀ ਦਿੱਕਤ
ਰਾਜੀ ਹੈ, ਰਾਜੀ ਕਿਉਂ ਕਰ ਲਾਂਗੇ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਪੰਜਾਬ ਪਿਆਰਾ ਤੇ ਸਾਨੂੰ ਵੀ ਹੈ। ਤੇ ਜਿਹੜੀ ਫਸਲ ਮਸਾਂ ਛੇ ਮਹੀਨਿਆਂ ਤੋਂ ਆਉਂਦੀ ਹੈ, ਇਹ ਅਕਾਲ ਪੁਰਖ ਵਾਹਿਗੁਰੂ ਮਿਹਰ ਰੱਖੇ ਕਿ ਇਹਦੀ ਮਿਹਰ ਨਾਲ ਹੋਣੀ ਹੈ, ਮੌਸਮ ਚੰਗਾ ਰਵੇ ਤੇ ਉਸ ਫਸਲ ਨੂੰ ਇੱਕ ਜ਼ਿਮੀਂਦਾਰ ਤੋਂ ਲੈ ਕੇ ਮਜ਼ਦੂਰ ਤੋਂ ਲੈ ਕੇ ਆੜ੍ਹਤੀ, ਗੌਰਮੈਂਟ, ਸਾਰੇ ਸਾਥੀ ਰਲ ਮਿਲ ਕੇ ਉਹਨੂੰ ਸਾਂਭਦੇ।
ਲਿਫਟਿੰਗ ਦਾ ਮਸਲਾ, ਉਹਨੂੰ ਲੈ ਕੇ ਕੇਂਦਰ ਨਾਲ ਕੋਈ ਗੱਲਬਾਤ, ਕੋਈ ਤਾਲਮੇਲ ਹੋਇਆ?
ਲਿਫਟਿੰਗ ਤੇ ਸਪੇਸ ਸਪੇਸ।
ਆ ਉਹਦੀ ਜ਼ਿੰਮੇਵਾਰੀ ਜਿਹੜੀ ਅਸੀਂ ਆਪ ਲਈ ਹੈ ਵੀ ਉਹ ਤੁਹਾਨੂੰ ਲਿਫਟਿੰਗ ਦਾ ਹੋ ਰਿਹਾ ਤੇ ਹੋ ਜਾਣਾ। ਕਿੰਨਾ ਦਾ ਚਾਲੀ ਚਾਲੀ ਹਜ਼ਾਰ ਕਿੰਨਾ
ਅ, ਮੈਂ ਕਹਿੰਦੇ
ਜਿਹੜਾ ਦੱਸਦੇ ਸੀ ਵੀ ਉਹਨਾਂ ਦਾ ਉਹਨਾਂ ਉਹਨਾਂ ਨੇ
ਜਿਹੜੀ ਤੁਸੀਂ ਸਪੇਸ ਦਾ ਜ਼ਿਕਰ ਕਰ ਰਹੇ ਹੋ, ਮੇਰੇ ਖਿਆਲ ਨਾਲ ਸਪੇਸ ਦਾ ਜ਼ਿਕਰ ਕਰ ਰਹੇ ਹੋ।
ਜੀ ਜੀ
ਅਸਲ 'ਚ ਅਸੀਂ ਚਾਹੇ ਸਾਡੇ ਆੜਤੀ ਨੇ, ਚਾਹੇ ਸਾਡੇ ਮਿਲਰ ਨੇ, ਬੇਸਿਕਲੀ ਇਹਨਾਂ ਦੇ ਨੜਿੰਨਵੇਂ ਪਰਸੈਂਟ ਸਵਾਲ ਜਿਹੜੇ ਆ ਉਹ ਕੇਂਦਰ ਨਾਲ ਜੁੜੇ ਹੋਏ, ਐਫ ਸੀ ਆਈ ਦੇ ਨਾਲ, ਹੈ ਨਾ?
ਕੋਈ ਨਹੀਂ, ਮਾਈਕ ਆਈਡੀ ਉਹੀ ਕਿ ਮਸਲਾ ਹੱਲ ਕਿਵੇਂ ਹੋਇਆ ਜਿਹੜੇ ਕੇਂਦਰ ਨਾਲ
ਸੋ ਅਸੀਂ ਉਹਨਾਂ ਦੇ ਨਾਲ ਆ, ਸਾਡੇ ਭਰਾ ਨੇ, ਸਾਡੇ ਆਪਣੇ ਪਰਿਵਾਰਾਂ ਦੇ ਜੀ ਆ। ਸੋ ਸਾਨੂੰ ਖੁਸ਼ੀ ਹੈ ਕਿ ਪਿਛਲੇ ਦਿਨਾਂ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਨੇ ਖੁਦ ਮਤਲਬ ਦਖਲ ਦੇ ਕੇ ਔਰ ਕੇਂਦਰੀ ਯੂਨੀਅਨ ਮਿਨਿਸਟਰ ਨਾਲ ਗੱਲਬਾਤ ਵੀ ਕੀਤੀ। ਉਸ ਗੱਲਬਾਤ ਦਾ ਸਿੱਟਾ ਇਹ ਨਿਕਲਿਆ ਕਿ ਉਹਨਾਂ ਨੇ ਸਪੇਸ ਬਣਾਉਣ ਦੇ ਲਈ ਇੱਕ ਤਾਂ ਐਕਸਪੋਰਟ ਜਿਹੜਾ ਬੰਦ ਕੀਤਾ ਸੀਗਾ ਨੌਨ ਬਾਸਮਤੀ ਦਾ, ਉਹ ਉਹਨਾਂ ਨੇ ਜਾਰੀ ਕਰ ਦਿੱਤਾ। ਸੋ ਸੋ ਇਸ ਤਰ੍ਹਾਂ ਜਿਹੜੇ ਮਲਟੀ ਕਿਸਮ ਦੇ ਜਿਹੜੇ ਸਬਸਟੀਟਿਊਟ ਨੇ ਸਪੇਸ ਨੂੰ ਬਣਾਉਣ ਦੇ, ਉਹਨਾਂ ਤੇ ਕੰਮ ਚੱਲ ਰਿਹਾ। ਸੋ ਦਸੰਬਰ ਤੱਕ, ਦਸੰਬਰ ਇਕੱਤੀ ਤੱਕ ਪੰਜਾਬ ਦੇ ਅੰਦਰ ਚਾਲੀ ਲੱਖ ਮੀਟ੍ਰਿਕ ਟਨ ਦਾ ਜਿਹੜਾ ਉਹ ਸਪੇਸ ਬਣ ਜਾਏਗਾ, ਹੈ ਨਾ?
ਹੁਣ ਕੋਈ ਦਿੱਕਤ ਨਹੀਂ ਆਏਗੀ?
ਕੋਈ ਦਿੱਕਤ ਨਹੀਂ ਆਏਗੀ, ਕੋਈ ਦਿੱਕਤ ਨਹੀਂ ਆਏਗੀ। ਸੋ ਵੈਸੇ ਵੀ ਮਿਲਿੰਗ ਜਿਹੜੀ ਉਹ ਦਸੰਬਰ 'ਚ ਸ਼ੁਰੂ ਹੁੰਦੀ ਹੈ। ਸੋ ਸਪੇਸ ਮਿਲਰਸ ਕੋ ਬਹੁਤ ਹੈਗਾ ਆ ਉਹਨਾਂ ਕੋ ਪੈਡੀ ਲਾਉਣ ਦੇ ਲਈ। ਸੋ ਮੈਨੂੰ ਲੱਗਦਾ ਵੀ ਸਮੂਥਲੀ ਰਹੂਗਾ ਸਾਡਾ ਸੀਜ਼ਨ।
ਠੀਕ ਹੈ ਸਰ, thank you.